ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ। ਕੋਠੀ 150 ਗਜ ਦੀ, ਡਬਲ ਸਟੋਰੀ, ਗੁਰੂ ਕੀ ਨਗਰੀ, ਪੁਲਿਸ ਲਾਈਨ ਦੇ ਸਾਹਮਣੇ, ਮਾਨਸਾ ਰੋਡ। ਬਹੁਤ ਹੀ ਵਧੀਆ ਵਾਜਬ ਰੇਟ ਵਿੱਚ ਕੋਠੀ ਹੈ। ਕੋਠੀ ਸਿਰਫ 4 ਦਿਨਾਂ ਵਾਸਤੇ ਅਰਜੈਂਟ ਰੁਪਈਆਂ ਦੀ ਜ਼ਰੂਰਤ ਹੈ ਤੇ ਕੋਠੀ ਦੀ ਡਿਮਾਂਡ ਹੈਗੀ 34 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਹੁਤ ਹੀ ਸੋਹਣੀ ਕੋਠੀ ਬਣੀ ਵੀ ਹੈ, ਡਬਲ ਸਟੋਰੀ ਹੈ। ਇੱਥੇ 150 ਗਜ ਦੀ ਕੋਠੀ ਦਾ ਰੇਟ 40 ਤੋਂ 45 ਲੱਖ ਰੁਪਈਆ ਹੈ। ਰੁਪਈਆਂ ਦੀ ਜ਼ਰੂਰਤ ਹੈ ਕਿਸੇ ਕਾਰਨ, ਇਸ ਕਰਕੇ ਤੁਹਾਨੂੰ ਕੋਠੀ ਇਹ ਬਿਲਕੁਲ ਵਾਜਬ ਰੇਟ ਵਿੱਚ ਦੇ ਰਹੇ ਹਾਂ। ਡਿਮਾਂਡ ਇਹਦੀ 34 ਲੱਖ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਥੱਲੇ ਇਹਦੇ ਦੋ ਬੈੱਡਰੂਮ ਬਣੇ ਆ, ਡਰਾਇੰਗ ਰੂਮ ਹੈ, ਕਿਚਨ ਹੈ, ਦੋ ਬਾਥਰੂਮ ਹੈ। ਬਹੁਤ ਹੀ ਸੋਹਣੀ ਕੋਠੀ ਬਣੀ ਵੀ ਹੈ ਤੇ ਬਹੁਤ ਵੱਡੇ ਰੂਮ ਹੈ ਇਹਦੇ ਵਿੱਚ ਤੇ ਬਾਥਰੂਮ ਵੀ ਬਹੁਤ ਵਧੀਆ ਬਣੇ ਹੋਏ ਆ। ਟਾਇਲ ਦਾ ਕੰਮ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ। ਕੋਠੀ ਬਹੁਤ ਵਧੀਆ ਕੋਠੀ ਹੈ। ਉਸ ਤੋਂ ਬਾਅਦ ਇਹਦਾ ਰੇਟ ਹੋਊਗਾ 40 ਲੱਖ ਰੁਪਈਆ। ਫਿਰ ਤੁਸੀਂ ਐ ਨਾ ਕਹਿ ਦਿਓ ਜੀ ਵੀਡੀਓ ਤਾਂ ਤੁਸੀਂ ਪਾਈ ਹੈ ਜੀ 34 ਲੱਖ ਰੁਪਏ ਦੀ। 4-5 ਦਿਨਾਂ ਤੋਂ ਬਾਅਦ ਇਹਦਾ ਰੇਟ ਹੋਊਗਾ 40 ਲੱਖ ਰੁਪਈਆ। ਅੱਜ ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੈ ਤੇ ਰੇਟ ਇਹਦਾ 34 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਡਬਲ ਸਟੋਰੀ ਕੋਠੀ ਬਣੀ ਹੈ, ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਗੁਰੂ ਕੀ ਨਗਰੀ, ਪੁਲਿਸ ਲਾਈਨ ਦੇ ਸਾਹਮਣੇ। ਸਾਰੀ ਕੋਠੀ ਦੇ ਆਸੇ-ਪਾਸੇ ਗੇਟ ਲੱਗੇ ਵੇ ਆ, ਸਿਕਿਉਰਿਟੀ ਹੈਗੀ ਆ ਪੂਰੀ। ਬਹੁਤ ਵਧੀਆ ਕਲੋਨੀ ਬਣੀ ਵੀ ਹੈ ਜੀ, ਗੁਰੂ ਕੀ ਨਗਰੀ, ਸਾਫ ਸੁਥਰੀ ਕੋਠੀ, 150 ਗਜ ਦੀ। ਡਿਮਾਂਡ ਇਹਨਾਂ ਦੀ 34 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਅਰਜੈਂਟ ਪੈਸਿਆਂ ਦੀ ਜ਼ਰੂਰਤ ਹੈ ਵੀਰ ਜੀ, ਕਿਸੇ ਵੀਰ ਭਰਾ ਨੇ ਲੈਣੀ ਹੈ ਤਾਂ ਖਰੀਦ ਸਕਦਾ ਹੈ। ਉੱਪਰਲਾ ਪੋਰਸ਼ਨ ਦਿਖਾਉਣੇ ਆ ਤੁਹਾਨੂੰ, ਆ ਜਾਓ। ਉੱਪਰਲਾ ਪੋਰਸ਼ਨ ਵੀ ਬਹੁਤ ਵਧੀਆ ਬਣਿਆ ਹੋਇਆ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ ਫੋਲੋ ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਵਾਸਤੇ ਅਸੀਂ ਨਵੀਂ ਵੀਡੀਓ ਲੈ ਕੇ ਆ ਸਕੀਏ। ਕਿਸੇ ਵੀਰ ਭਰਾ ਨੇ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂ ਲੈਂਦੇ। ਕੋਠੀ ਦੀ, ਪਲਾਟ ਦੀ, ਜ਼ਮੀਨ ਦੀ ਕਿਤੇ ਵੀ ਐਡ ਕਰਾਉਣੀ ਹੈ, ਐਡ ਦਾ ਕੋਈ ਪੈਸਾ ਨਹੀਂਗਾ। ਬਠਿੰਡਾ ਸ਼ਹਿਰ ਵਿੱਚ ਆਸ-ਪਾਸ ਕਿਤੇ ਵੀ ਐਡ ਕਰਾਉਣੀ ਹੈ, ਬਿਲਕੁਲ ਫ੍ਰੀ ਹੈ। ਅੱਜ ਤੁਹਾਨੂੰ ਅਸੀਂ ਬਹੁਤ ਹੀ ਸਸਤੀ ਕੋਠੀ ਦੇ ਰਹੇ ਹਾਂ। ਇਸ ਰੇਟ ਦੇ ਵਿੱਚ ਗੁਰੂ ਕੀ ਨਗਰੀ ਕੋਠੀ ਮਿਲਦੀ ਨਹੀਂਗੀ।
ਬਹੁਤ ਵਧੀਆ ਕੋਠੀ ਬਣੀ ਵੀ ਹੈ ਜੀ। ਉੱਪਰ ਵੀ ਬੈੱਡਰੂਮ ਹੈ, ਡਰਾਇੰਗ ਰੂਮ ਬਣਿਆ ਹੋਇਆ ਹੈ ਤੇ ਕਿਚਨ ਹੈ ਤੇ ਦੋ ਬਾਥਰੂਮ ਬਣੇ ਹੋਏ ਆ। ਆਸ-ਪਾਸ ਦਾ ਵੀ ਏਰੀਆ ਬਹੁਤ ਵਧੀਆ ਹੈ ਤੇ ਗਲੀ ਇਹਦੇ ਕੋਠੀ ਦੇ ਮੂਹਰੇ 30 ਫੁੱਟੀ ਹੈ। ਇਹ ਪੋਰਚ ਆ ਗਿਆ ਬਾਥਰੂਮ ਦੇ ਨਾਲ ਹੀ। ਆਹ ਉੱਪਰਲਾ ਬਾਥਰੂਮ ਆ ਗਿਆ, ਵਧੀਆ ਟਾਇਲ ਦਾ ਕੰਮ ਹੋਇਆ ਵਾ ਜੀ। ਬਹੁਤ ਹੀ ਵਧੀਆ ਕੋਠੀ ਹੈ। ਕਿਸੇ ਵੀਰ ਭਰਾ ਨੇ ਅਰਜੈਂਟ ਜ਼ਰੂਰਤ ਪੈ ਗਈ ਹੈ ਤਾਂ ਖਰੀਦਣੀ ਹੈ ਤੇ ਸਾਡੇ ਨਾਲ ਸੰਪਰਕ ਕਰੋ ਤੁਸੀਂ ਜਲਦੀ ਤੋਂ ਜਲਦੀ, ਬਾਅਦ ਵਿੱਚ ਮੌਕਾ ਨਹੀਂ ਮਿਲਣਾ ਇਹੋ ਜਿਹੀ ਕੋਠੀ ਦਾ। ਆਹ ਕਿਚਨ ਆ ਗਿਆ ਜੀ ਇਹਦਾ। ਕਿਚਨ ਵੀ ਵਧੀਆ ਬਣਿਆ ਵਾ। ਬਹੁਤ ਵਧੀਆ ਕੰਮ ਹੋਇਆ ਵਾ ਬਾਥਰੂਮ ਦਾ, ਬੈੱਡਰੂਮ ਹੈ, ਬਹੁਤ ਵਧੀਆ ਬਣੀ ਵੀ ਹੈ ਕੋਠੀ। ਸਾਡੀ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਤੁਹਾਡੇ ਤਾਈਂ ਸਾਡੀ ਵੀਡੀਓ ਪਹੁੰਚ ਸਕੇ, ਤੁਹਾਨੂੰ ਅਸੀਂ ਨਵੀਆਂ ਕੋਠੀਆਂ ਦਿਖਾ ਸਕੀਏ। ਬਹੁਤ ਹੀ ਘੱਟ ਰੇਟ ਵਾਲੀ ਕੋਠੀ ਪਾਈ ਹੈ ਅਸੀਂ ਤੁਹਾਨੂੰ। ਆਸ-ਪਾਸ ਵੀ ਲੋਕੇਸ਼ਨ ਬਹੁਤ ਵਧੀਆ ਹੈ, 30 ਫੁੱਟੀ ਗਲੀ ਹੈ, ਗੁਰੂ ਕੀ ਨਗਰੀ। ਕੋਠੀ 150 ਗਜ ਦੀ, ਡਬਲ ਸਟੋਰੀ, ਡਿਮਾਂਡ ਇਹਨਾਂ ਦੀ 34 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਬਾਕੀ ਤੁਸੀਂ ਦੇਖ ਹੀ ਰਹੇ, ਕੋਠੀ ਦਾ ਕੰਮ ਤਾਂ ਹੋਇਆ ਵਾ, ਬਹੁਤ ਵਧੀਆ ਕੋਠੀ ਬਣੀ ਵੀ ਹੈ। ਫਰੰਟ ਵੀ ਬਹੁਤ ਵਧੀਆ ਕੋਠੀ ਦਾ ਤੇ ਲੋਕੇਸ਼ਨ ਵੀ ਬਹੁਤ ਵਧੀਆ ਕੋਠੀ ਦੀ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।